ਫਤਿਹ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸਾਖੀ। ਗੁਰੂ ਹਰਗੋਬਿੰਦ ਸਾਹਿਬ ਛੇਵੇਂ ਗੁਰੂ ਸਨ। ਆਪ ਜੀ ਨੇ ਭਗਤੀ ਦੇ ਨਾਲ ਨਾਲ ਸੰਸਾਰਿਕ ਸ਼ਕਤੀ ਦੀ ਵੀ ਬਖਸ਼ਿਸ਼ ਕੀਤੀ। ਜਿੱਥੇ ਸ੍ਰੀ ਹਰਿਮੰਦਰ ਸਾਹਿਬ ਭਗਤੀ ਦਾ ਕੇਂਦਰ ਸੀ, ਛੇਵੇਂ ਪਾਤਸ਼ਾਹ ਨੇ ਸਾਹਮਣੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਰਚਨਾ ਕਰਕੇ ਸਿੱਖ ਜਗਤ ਵਿੱਚ ਰਾਜਨੀਤੀ ਅਤੇ ਧਰਮ ਨੂੰ ਇਕੱਠਾ ਕੀਤਾ। ਪਹਿਲੇ ਪਹਿਰ ਹਰਿਮੰਦਰ ਸਾਹਿਬ ਵਿੱਚ ਕੀਰਤਨ ਸੁਣਦੇ ਅਤੇ ਸ਼ਾਮ ਨੂੰ ਅਕਾਲ ਤਖਤ ਤੇ ਬੈਠ ਕੇ ਆਪ ਜੀ ਦੀ ਢਾਡੀ ਵਾਰਾਂ ਸੁਣਦੇ। ਆਪ ਜੀ ਨੇ ਸਮੇਂ ਤੇ ਹਾਕਮਾਂ ਨਾਲ ਚਾਰ ਜੰਗਾਂ ਲੜੀਆਂ ਅਤੇ ਜਿੱਤੀਆਂ। ਸਿੱਖੀ ਸਿੱਖਾਂ ਨੂੰ ਸਵੈ ਸ਼ਕਤੀ ਨਾਲ ਭਰ ਦਿੱਤਾ, ਪਰ ਧਰਮ ਨੂੰ ਰਾਜਨੀਤੀ ਦੇ ਉੱਪਰ ਰੱਖਿਆ। ਇਸ ਲਈ ਸਾਨੂੰ ਜੀਵਨ ਵਿੱਚ ਧਰਮ ਦੀ ਵੱਡੀ ਲੋੜ ਹੈ, ਪਰ ਸੰਸਾਰਿਕ, ਰਾਜਨੀਤਿਕ, ਆਰਥਿਕ ਅਤੇ ਕੀਰਤਨ ਤਾਕਤ ਦੇ ਨਾਲ ਭਰਪੂਰ ਹੋਣਾ ਚਾਹੀਦਾ ਹੈ, ਤਾਂ ਕਿ ਸਮੇਂ ਦਾ ਕੋਈ ਵੀ ਜ਼ਾਲਮ ਸਾਡੇ ਧਰਮ ਦੇ ਅਸੂਲਾਂ ਅਤੇ ਧਾਰਮਿਕ ਅਸਥਾਨਾਂ ਅਤੇ ਰੀਤਾਂ ਵੱਲ ਅੱਖ ਚੁੱਕ ਕੇ ਵੇਖ ਨਾ ਸਕੇ।